ਮੈਂ ਆਦ ਲੜਾਈ ਤੋਂ ਵੱਧੀ ਆਪਣੇ ਕੇ ਪੇਕੇ ਚਲ ਗਈ ਹਾਂ ਤੇ ਮਗਰੋਂ ਅੱਗ ਲੱਗ ਗਈ ਮੇਰੇ ਘਰ ਨੂੰ ਸਾਰਾ ਕੁਝ ਸੜ ਗਿਆ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਉਹ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਹਾਂ ਦਾ ਸਵੇਰੇ ਤੱਕ ਜਿਹੜੇ ਰਿਆਲ ਚੱਕਰ ਮਾਰਨ ਪਿੰਡ ਰੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ ਇੰਨੇ ਮਿੰੂ ਕੰਕ ਦਾ ਸਿਰ ਛੜੀ ਮੈਂ ਆਪਣੇ ਕੁੜੀਆਂ ਲੈ ਕੇ ਚਲ ਗਈ ਇੱਥੋਂ ਪਟੜ ਤੋਂ ਬਚ ਗਈ ਤੇ ਮੇਰੇ ਨਿਆਣੇ ਪਛ ਜਾਣ ਨਿਆਣੇ ਬਚਾਉਂਦੀ ਪਉਂਦੀ ਮੇਰਾ ਸਮਾਨ ਸਾੜਾ ਸੜ ਗਿਆ ਜਿੱਦਾਂ ਮੁਰਗੀ ਸ਼ਰਾਰਤੀ ਅੰਸਰ ਕਹਨੇ ਅਗਲ ਆਈ ਹੈ ਜਾਂ ਅਗ ਲੱਗੀ ਹੈ ਰੱਬ ਜਾਣੇ ਹੁਣ ਕੀ ਕਰ ਸਕਦੇ ਹਾਂ ਇਹ ਰਾਤ ਲੱਗੀ ਹੈ ਹੁਣ ਪਤਾ ਨਹੀਂ ਨਾ ਸਾਨਾ ਕੋ ਲੱਗੀ ਹੈ ਕਿਉਂ ਤਰਾਂ ਲੱਗੀ ਕਿ ਇਹਨੇ ਲਾ ਦਿੱਤੀ ਇਹ ਤਾਂ ਇਹਦੇ ਕਹਿ ਦੇ ਘਰ ਨਹੀਂ ਆ ਗਰੀਬ ਹੈ ਗਿਆ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾਲਾ ਕਹੀ ਕੰਮ ਕਰਦੇ ਰਿਹਾ ਜਿਹੜਾ ਮੇਰਾ ਘਰ ਵਾਲਾ ਮੈਂ ਵੀ ਕਰਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗ ਮੈਂ ਭਰਤੀ ਦੁਕਾਨ ਮੂਹ ਪਿਆਹਾ ਤੇਲਾ ਰੱਖਿਆ ਸਾਰਾ ਆਕੋ ਸਸਵਾ ਹੋ ਗਿਆ ਸਾਰਾ ਕੋਸੀ ਆੱਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕੇ ਪੇਕੇ ਚਲ ਗਈ ਹਾਂ ਤੇ ਮਗਰ ਅੱਗ ਲੱਗ ਗਈ ਮੇਰੇ ਘਰ ਨੂੰ ਸਾਰਾ ਕੁਛ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈ ਮੈਨੂੰ ਜਦ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤ ਕਰੋ ਕੱਖ ਵੀ ਨਹੀਂ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਆਈ ਸਮਾਨ ਬਣਾਇਆ ਕੱਖ ਨਹੀਂ ਬਚਿਆ ਮੇਰਾ ਤੇ ਜਾਂ ਤੇ ਮੇ ਜੋ ਸਰਕਾਰ ਮਤ ਕਰੇ ਅੱਗ ਤੱਕ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ ਅੱਗ ਚੰ ਚੱਕੇ ਲੱਗੀ ਆ ਜਾਂ ਇਹ ਘਰ ਹੈ ਨਹੀਂ ਕਾਗ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਸਾਡਾ ਸਾਰਾ ਸਮਾਨ ਸਾੜ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਇਹ ਮੇਰੇ ਨਿਆਣੇ ਪਾਚ ਜਣ ਨਵਾਣੇ ਬਚਾਉਂਦੀ ਟੁੰਦੀ ਮੇਰਾ ਸਮਾਨ ਸੜਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕਮਨੀ ਤੱਕ ਨਹੀਂ ਬਚੀ ਰਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੀ ਸਰਕਾਰ ਮਤ ਕਰੇ ਤੇ ਮੈਨੂੰ ਗਰੀਬਾ ਨੂੰ ਕੁਝ ਦੋ ਇਹ ਸਦ ਕੁਝ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਤੇ ਆਪਾਂ ਦੇ ਸ਼ਹਿਰ ਚਲ ਗਈ ਹੀ ਲੜਾਈ ਦਾ ਮੂਹ ਬਣਿਆ ਸੀ ਆਪਾਂ ਸੋਚੇ ਚਲੋ ਇੱਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਉਹ ਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇਰੇਲ ਚੱਕਰ ਮਾਰਨ ਉਹ ਪਿੰਡ ਰਹਿੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿਰ ਸਿਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਵੇਖਿਆ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਆਪਣੇ ਐਂਬੂਲੈਂਸ ਆ ਰਹੀ ਮੁਕਤੇ ਫਾਇਰ ਬ੍ਰਿਗੇਡ ਆਣਗੇ ਫਾਇਰ ਬ੍ਰਿਗੇਡ ਆ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੀ ਆਗੂ ਉਹਨਾਂ ਨੇ ਬੁਝਾਈ ਹੈ ਡੇਰਾ ਬੰਦ ਸੀ ਡੇਰਾ ਬੰਦ ਸੀ ਕਿ ਦਰਵਾਜ਼ਾ ਇੱਕ ਖੁੱਲਾ ਹੀ ਤਾਲਾ ਲੱਗਾ ਸੀ ਇੱਕ ਤਕਤਾ ਖੁੱਲਾ ਹੀ ਜਿੱਦਾਂ ਮਿਲ ਕੇ ਸ਼ਰਾਰਤੀ ਅੰਸਰ ਕਹਿੰਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ ਰੱਬ ਜਾਣੇ ਕੀ ਕਰ ਸਕਦੇ ਆ ਮਾ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦਾ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲ ਕੇ ਜਿੱਦਾਂ ਕੇ ਨਾਲ ਲਾਗਤ ਬਾਜੀ ਹੀ ਪਿੱਛੇ ਜੀ ਝਗੜਾ ਹੋਇਆ ਹੈ ਸਾਡਾ ਹਾਂ ਹਾਂ ਹਨੂਦ ਦੇ ਸ਼ੱਕ ਹੈ ਹੋਰ ਤਾਂ ਕੋਈ ਪਿੰਡ ਤੇ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤਾਂ 40-45 ਸਾਲ ਹੋ ਗਏ ਤੇ ਦੇ ਕਦੇ ਇਹ ਜਿਹੇ ਵੇਖਿਆ ਨਹੀਂ ਕੋਨੇ ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ ਨਹੀਂ ਜੀ ਕਿਸੇ ਨੇ ਨਹੀਂ ਕੀਤਾ ਜੀ ਕਰਾਂਗੇ ਉਹਨਾਂ ਕਾਰਵਾਈ ਕਿੰਨਾ ਕੁ ਨੁਕਸਾਨ ਹੈ ਨੁਕਸਾਨ ਕਿਸਮਾਨ ਸਾਰਾ ਹੀ ਖਤਮ ਹੀ ਹੋ ਗਿਆ ਦੱਸ ਨਹੀਂ ਸਕਦੇ ਉਹ ਸਾਰਾ ਕੁਛ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪਹਾਤੇ ਲਈ ਕੋਈ ਜਿੰਨੂ ਪ੍ਰਤੀਕਰਨ ਵਾਸਤੇ ਰੱਖਿਆ 77000 ਰੁਪਏ ਹੀ ਉਹ ਡ੍ਰੈਂਕੀ ਖਤਮ ਹੋ ਗਿਆ ਜਿਸ ਦੇ ਰੱਖੇ ਦੀ ਤਾਰੀਖ ਬੱਤਰ ਸਾਰਾ ਕੁਛ ਹੀ ਖਤਮ ਹੋ ਗਿਆ ਕੀ ਮੰਗ ਕਰਦੇ ਪ੍ਰਸ਼ਾਸਨ ਆਂਗ ਸਰਕਾਰ ਵਿੱਚ ਕੋਈ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆਂ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਹ ਚੀਜ਼ ਦਾ ਸਾਡਾ ਨੁਕਸਾਨ ਹੋਇਆ ਵਾ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਨਾਲ ਮੰਗ ਮੰਗ ਕੇ ਅੱਗੇ ਬਿਲਕੁਲ ਖਾਸ ਬਾਦਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ ਬਹੁ ਲੁਭਾਈ ਤੇ ਦੇਜੇ ਰਹਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਭ ਲੂਸ ਗਿਆ ਤੇ ਸਾਡੇ ਬਹੁਤਾਂ ਦੇ 2.5 ਲੱਖ ਦਾ ਸਮਾਨ ਹੈ ਚਲਾਂ ਦਾ ਤੇ ਬਹੁਤ ਜ਼ਿਆਦਾ ਗਰੀਬ ਮੁੰਡਿਆਂ ਪਰਤੀਵਾਸ ਤੇ ਰੱਖਿਆ 60-70 ਹਜ਼ਾਰ ਰੁਪਿਆ ਉਹ ਵੀ ਛੱਡ ਗਿਆ ਸਵਾਹ ਹੋ ਗਿਆ ਜੀ ਤੇ ਬਹੁਤ ਜਿਆਦਾ ਗਰੀਬ ਹੈ ਵਿਚਾਰੇ ਅੱਡੇ ਹਟ ਨਹੀਂ ਵੀ ਕੋਈ ਪਿੰਡ ਦੇ ਮੋਤ ਪਰ ਹੁੰਦੇ ਨਾ ਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੀਏ ਮੈਂ ਸਾਬਕਾ ਸਰਪੰਚ ਆ ਸਾਦਾ ਲਈ ਤਾ ਇਹਨਾਂ ਦੀ ਬਚਾਈਆਂ ਦੀ ਮਜਦ ਕੀਤੀ ਜਾਏ ਬਸ ਵਦ ਕਿ ਨਾ ਜੀ ਦਲਬੀਰ ਸਿੰਘ ਮੌਜੂਦਾ ਸਰਪੰਚ ਪਿੰਡ ਸਾਦਾ ਮੌਜੂਦਾ ਸਰਪੰਚ ਜੀ ਸਰ ਕੀ ਅਗਲ ਕਰਨੀ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਅੱਗ ਜੇ ਬਾਟਰ ਤੇ ਲੱਗੀ ਇਹ ਪਿੰਡਿਆ ਇਹਦੇ ਉੱਠ ਕੇ ਚਾਰੇ ਚਲੇ ਗਏ ਕਿ ਚਲੋ ਇਥੋਂ ਹਟਵੇਂ ਚਲ ਜੰਦੇ ਆ ਇਹ ਨਾਲ ਹੀ ਆ ਬਾਟਰ ਤੇ ਕੁੜੀਆਂ ਘੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਪਹਾੜ ਦੇ ਲਾ ਮਿਲਣਾ ਜਾਈਦਾ ਸਰਕਾਰ ਨੂੰ ਆਖਣਾ ਚਾਹੀਦਾ ਪਹਾੜ ਗਰੀਬ ਬੰਦੇ ਆ ਤੇ ਜੜੀ ਦੁਨਿਆਸਾਲ ਹੋ ਗਈ ਇੱਥੇ ਰਹਿੰਦਿਆਂ ਨੂੰ ਐ ਵੀ ਕਿਸੇ ਦੇ ਥਾਂ ਤੇ ਰਹਿਣ ਦੇ ਥਾਂ ਨਹੀਂ ਜਵਰਿਆਂ ਨੂੰ ਹੱਲ ਤੇ ਜੋ ਸਮਾਨ ਸਾਰਾ ਛੱਡ ਗਿਆ ਇਹਨਾਂ ਹਾਂਜੀ ਤੇ ਅਗਲਾ ਕਾਰਨ ਵਾਸਤੇ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤ ਨੂੰ ਅਗਲੀ ਉਦੋਂ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਇਤ ਲੱਗੀ ਆ ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਹੈ ਕਿ ਉਤਰਾਂ ਲੱਗੀ ਕਿ ਇਹਨੇ ਲਾ ਦਿੱਤੀ ਇਹਦੀ ਬੜਾ ਦਰਵਾਜ਼ਾ ਖੁੱਲਾ ਹੈ ਕਾਕੜ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਕੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋ ਜਾਂਦੇ ਆ ਵੀ ਅੱਲਾ ਨੂੰ ਗਰੀਬਾਂ ਨੂੰ ਕੋਈ ਪੈਸਾ ਦਿੱਤਾ ਜਾਏ